ਬੇਨਤੀ ਹੈ ਬਈ, ਪੰਦਰਾਂ ਟੈਂਟ ਤਿਆਰ ਕਰਵਾਉਣੇ ਨੇ, ਪੰਦਰਾਂ ਵੀਹ ਮਿੰਟ ਅੰਦਰ ਜਾ ਕੇ ਲਵਾ ਦਿਓ।
ਕਲੋਜ਼ ਕਰ ਦੋ।
ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਸੇਵਾ ਕਰਾ
ਬੋਲ ਵੀ ਭਾਈ ਸਾਡੇ ਪਿੰਡ ਮੇਲਾ ਗਾ।
ਠੀਕ ਹੈ।
ਦਿਓ, ਸੇਵਾ ਕਰਕੇ ਮਾਣ ਪੈਂਦਾ।
ਹੁਣ ਜੇ ਕੋਈ ਗਲਤ ਬੋਲਿਆ ਵੀ ਵਿੱਚ ਜਾਊ, ਮੈਂ ਦੇਖ ਕੇ ਬੋਲੋ ਚੱਲੀ।
ਠੀਕ ਹੈ।
ਸੇਵਾ ਕਰ ਮਾਣੀ ਦਿੰਦੇ ਮੇਵਤੇ,
ਕਈ ਵਾਰ ਕਿਸੇ ਨਾਲ ਗੱਲਾਂ ਕਰ
ਚੰਗਾ, ਬਸ ਉਦੋਂ ਕੱਟ ਦਾਂਗੇ ਇਹਨੂੰ, ਉਦੋਂ ਕੱਟ ਦਾਂਗੇ।
ਸੇਵਾ ਕਰਕੇ ਮਾਣ ਪੈਂਦਾ। ਬਾਹਰਲੇ ਪਾਸੇ ਇੱਕ ਟੱਬ ਲੱਗਿਆ ਹੋਇਆ, ਦੋ ਬੋਰੀਆਂ ਲੱਗੀਆਂ ਹੋਈਆਂ ਨੇ, ਬੋਰੀਆਂ
ਜਦੋਂ ਕੱਟਣਾ ਉਰੋਂ ਕੱਟ ਦੀ ਵੀ ਕੋਈ ਕਾ ਹੋਰ ਹਿਸਾਬ ਨਾਲ ਕਰੀ ਨਾ ਦਿਖਾ
ਠੀਕ ਹੈ, ਆ ਸਾਰੇ ਮੇਲੇ 'ਚ ਆਇਆ ਤੁਰਿਆ ਫਿਰ ਲੈ ਕੇ।
ਦੇ ਵਿੱਚ ਕਣਕ ਪਾਓ ਜੀ, ਟੱਬ ਦੇ ਵਿੱਚ ਪ੍ਰਸਾਦੇ ਤੇ
ਉਹ ਆਪ ਯਾਰ ਸੰਗਦਾ ਕਿਉਂ ਇਹਨੂੰ?
ਜਾ ਜਾ। ਨਹੀਂ ਨਹੀਂ,
ਗੁਲਗੁਲੇ ਪਾਓ। ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਵਿਚਾਲੇ ਨਾ ਖੜੋ, ਵਿਚਾਲੇ ਬੈਠੋ ਨਾ। ਸੰਗਤਾਂ ਨੂੰ ਆਉਣ ਜਾਣ ਵਾਸਤੇ ਥੋੜੀ ਜਿਹੀ ਦਿੱਕਤ ਲੱਗਦੀ ਆ। ਮਹਾਰਾਜ ਸਾਈਡ ਤੋਂ ਹੋ ਕੇ ਖੜੇ ਤੇ ਸਾਈਡ ਤੋਂ ਹੋ ਕੇ ਬੈਠੋ ਬਾਈ, ਬੇਨਤੀ ਹੈ। ਪੰਜਾਹ ਲੱਖ ਸਾਹਮਣੇ ਇੱਕ ਵੀਰ ਹੋਰ ਸੇਵਾ ਨਿਭਾ ਕੇ ਗਿਆ, ਪਰਮਾਤਮਾ ਨੇ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇੱਕ ਬਾਈ ਮੇਰਾ ਹੋਰ ਵੀਹ ਲੱਖ ਦਾ ਮੇਰੇ ਡਿਊਟੀ ਨਿਭਾ ਕੇ ਗਿਆ, ਪਰਮਾਤਮਾ ਨੇ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਇੱਕ ਮੇਰਾ ਵੀਰ ਹੋਰ ਪੰਜਾਹ ਲੱਖ ਦਾ ਮੇਰੇ ਡਿਊਟੀ ਨਿਭਾ ਰਿਹਾ ਹੈ, ਪਰਮਾਤਮਾ ਨੇ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਪੰਜਾਹ ਲੱਖ ਦਾ ਮੇਰੇ ਇੱਕ ਭੈਣ ਹੋਰ ਡਿਊਟੀ ਨਿਭਾ ਕੇ ਜਾ ਰਹੀ ਆ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ ਪਰਮਾਤਮਾ। ਪੰਜਾਹ ਲੱਖ ਦਾ ਮੇਰਾ ਹੋਰ ਟੋਕਰੀ ਦੇ ਵਿੱਚ ਡਿਊਟੀ ਨਿਭਾ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਜੈ ਮਾਤਾ ਦੀ। ਪਾਰਲੇ ਪਾਸੇ ਭਾਈ ਇੱਕ ਟੱਬ ਲੱਗਿਆ ਹੋਇਆ ਤੇ ਦੋ ਬੋਰੀਆਂ ਲਾਈਆਂ ਹੋਈਆਂ, ਬੋਰੀਆਂ ਦੇ ਵਿੱਚ ਕਣਕ ਪਾਉਣੀ ਹੈ, ਟੱਬ ਦੇ ਵਿੱਚ ਪ੍ਰਸਾਦੇ ਤੇ ਗੁਲਗੁਲੇ ਪਾਉਣੇ ਆ ਜੀ।
ਕਿਵੇਂ?
ਕਿਰਕੇ ਕਿਰਕੇ ਨਾਲ ਹੀ ਦਰਿਆ ਭਰ ਜਾਂਦਾ ਭੈਣ ਮੇਰੀਓ, ਵੀਰ ਮੇਰਿਓ, ਕਿਰਕੇ ਕਿਰਕੇ ਨਾਲ ਹੀ ਬਹੁਤ ਕੁਝ ਬਣ ਜਾਂਦਾ ਹੈ। ਬਾਹਰਲੇ ਪਾਸੇ ਟੱਬ ਲਾਇਆ ਹੋਇਆ ਹੈ, ਬਾਹਰਲੇ ਪਾਸੇ ਦੋ ਬੋਰੀਆਂ ਲਾਈਆਂ ਹੋਈਆਂ, ਬੋਰੀਆਂ 'ਚ ਕਣਕ ਪਾਉਣੀ ਹੈ, ਟੱਬ ਦੇ ਵਿੱਚ ਮਿੱਠੇ ਪ੍ਰਸਾਦੇ ਤੇ ਰੋਟੀਆਂ ਪਾਉਣੀਆਂ ਨੇ। ਪੰਜਾਹ ਲੱਖ ਦਾ ਆਪਣਾ ਹੋਰ ਲੰਗਰ ਦੇ ਵਿੱਚ ਸਹਾਇਤਾ ਕਰਕੇ ਗਏ ਨੇ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਜੋਨੀ ਕਿੱਥੇ ਆ?
ਦਸ ਲੱਖ ਦਾ ਆਂਕੜੇ ਹੋਰ। ਬਾਈ ਸੇਵਾਦਾਰਾਂ ਨੂੰ ਬੇਨਤੀ ਹੈ, ਵਾਰੀ ਵਾਰੀ ਦਹੀਂ ਪਾਉਣ ਵਾਲਿਆਂ ਨੂੰ, ਜਿਹੜੇ ਵੀ ਬੰਦੇ ਦਹੀਂ ਪਾ ਰਹੇ ਨੇ ਉਹਨਾਂ ਨੂੰ ਵਾਰੀ ਵਾਰੀ ਬੇਨਤੀ ਹੈ, ਦਹੀਂ ਥੋੜੀ ਪਾਇਆ ਕਰੋ। ਬਾਹਰ ਜਿਹੜੇ ਭਾਂਡੇ ਮਾਂਜ ਰਹੇ ਨੇ ਉਹ ਦੱਸ ਰਹੇ ਨੇ ਵੀ ਦਹੀਂ ਆਈ ਆ ਜਾਂਦੀ ਉਧਰ, ਥੋੜੀ ਦਹੀਂ ਪਾਇਆ ਕਰੋ ਬਾਰੇ ਬਾਰੀ ਬੋਲਣਾ ਬਹੁਤ ਜ਼ਿਆਦਾ।
ਦੇਖਦਾ ਕੋਈ ਰਿਹਾ ਨਹੀਂ।
ਬਾਈ ਬੇਨਤੀ ਹੈ ਸੇਵਾਦਾਰਾਂ ਨੂੰ, ਜਿਹੜੀ ਵੀ ਚੀਜ਼ ਪਾਉਣੀ ਹੈ ਥੋੜੀ ਥੋੜੀ ਪਾ ਦਿਓ।
ਵੀਹ ਲੱਖ ਦਾ ਮੇਰੇ ਟੋਕਰੀ ਦੇ ਵਿੱਚ ਸੇਵਾ ਨਿਭਾ ਕੇ ਗਿਆ ਮੇਰਾ ਵੀਰ ਹੋਰ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਪੰਜਾਹ ਲੱਖ ਦਾ ਮੇਰਾ ਹੋਰ ਇੱਕ ਮੇਰੀ ਭੈਣ ਸੇਵਾ ਨਿਭਾ ਕੇ ਗਈ ਹੈ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਕਿਸੇ ਹੋਰ ਦਾ ਫੋਨ ਆ।
ਬਾਈ ਜੀ, ਬਾਹਰਲੇ ਪਾਸੇ ਟੋਕਰੀ ਰੱਖੀ ਹੋਈ ਹੈ, ਟੋਕਰੀ ਦੇ ਵਿੱਚ ਸੇਵਾ ਜ਼ਰੂਰ ਪਾ ਕੇ ਜਾਣੀ। ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲੇ। ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲੇ। ਸੇਵਾ ਕਰ ਲੈ ਨਿਮਾਣੀ ਜਿੰਦੇ ਮੇਰੀਏ, ਸੇਵਾ ਕਰਕੇ ਮਾਣ ਪਾਏਗਾ। ਸੇਵਾ ਕਰ ਲੈ ਨਿਮਾਣੀ ਜਿੰਦੇ ਮੇਰੀਏ, ਸੇਵਾ ਕਰਕੇ ਮਾਣ ਪਾਏਗਾ। ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲੇ। ਸੇਵਾ ਨੂੰ ਲੱਗਦਾ ਮੇਵਾ। ਕੰਮਾਂ ਵਾਲੇ, ਭਾਗਾਂ ਵਾਲੇ, ਆ ਤੁਹਾਡੇ ਸਾਹਮਣੇ ਸੈੱਟ ਦੀ ਸੇਵਾ ਹੋ ਗਈ। ਇਹ ਤੋਂ ਬਾਅਦ ਪੱਖਿਆਂ ਦੀ ਹੋਣੀ ਹੈ, ਹੋਰ ਵੀ ਬਹੁਤ ਕੁਝ ਬਣਨਾ ਹੈ, ਪਰ ਬਣਨਾ ਤੁਹਾਡੀ ਕਿਰਪਾ ਦੇ ਸਦਕੇ ਨਾਲ ਹੀ ਹੈ। ਕਿਣਕਾ ਕਿਣਕੇ ਨਾਲ ਹੀ ਦਰਿਆ ਭਰ ਜਾਂਦਾ। ਬਾਈ ਜੀ, ਸੇਵਾਦਾਰਾਂ ਨੂੰ ਬੇਨਤੀ ਹੈ, ਸੇਵਾ ਚੰਗੀ ਤਰ੍ਹਾਂ ਕਰੋ, ਚੰਗੀ ਤਰ੍ਹਾਂ ਡਿਊਟੀਆਂ ਨਿਭਾਵੋ। ਬਾਈ ਜੀ, ਕੋਈ ਵਿਚਾਲੇ ਨਾ ਖੜੋ, ਵਿਚਾਲੇ ਬੈਠੋ ਨਾ। ਬੇਨਤੀ ਹੈ, ਰਿਕੁਐਸਟ ਹੈ, ਕੋਈ ਵਿਚਾਲੇ ਖੜੋ ਨਾ, ਕੋਈ ਵਿਚਾਲੇ ਬੈਠੋ ਨਾ। ਸੌ ਰੁਪਇਆ ਸਾਡਾ ਬਾਈ ਗੁਰਜੀਤ ਜੀ ਤੁਲਸੀ ਵਾਲਾ ਸੇਵਾ ਨਿਭਾ ਕੇ ਜਾ ਰਹੇ ਨੇ ਲੰਗਰਾਂ ਦੇ ਵਿੱਚ।
ਓਏ
ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਮਾਤਾ ਰਾਣੀ ਸਦਾ ਖੁਸ਼ ਰੱਖਣ, ਉਹ ਦਿਲ ਦੀਆਂ ਖਾਹਿਸ਼ਾਂ ਪੂਰੀਆਂ ਕਰਨਗੇ।
ਕੱਟਣਾ ਓਏ।
ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਰਾਣੀ ਸਦਾ ਖੁਸ਼ ਰੱਖਣ, ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਆ ਟੋਕਰੀ ਦੇ ਵਿੱਚ ਸੇਵਾ ਜ਼ਰੂਰ ਪਾ ਕੇ ਜਾਣੀ।
ਸਾਰੇ।
ਲੈ ਮੈਂ ਬੋਲਾਂ ਓਏ। ਹਾਂਜੀ, ਛਕਣੇ ਜੀ ਲੰਗਰ ਦੇ ਵਿੱਚ। ਇਹ zora chahal ਦਾ ਚੈਨਲ ਹੈ ਜੀ, ਤੇ ਵੱਧ ਤੋਂ ਵੱਧ ਬਾਈ ਦੇ ਚੈਨਲ ਨੂੰ ਤੁਸੀਂ ਗਰੋਥ ਦਿਓ, ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਇਹ ਮੇਰੀ ਮਾਮੀ ਜੀ ਨੇ ਤੇ ਆਹ ਮੇਰੇ ਮੁੰਡੇ ਦਾ ਚੈਨਲ ਹੈ ਜੀ। ਸਾਰੇ ਵੱਧ ਤੋਂ ਵੱਧ ਬਾਈ ਬਣੇ ਇਹਨੂੰ ਸਪੋਰਟ ਕਰੋ ਚੈਨਲ ਨੂੰ ਵੱਧ ਵੱਧ ਦੇਖਿਆ ਕਰੋ ਤੇ ਨਾਲੇ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀਡੀਓ ਲਾਈਕ ਕਰਾਓ।
ਰੋਟੀ ਖਾ ਰਹੇ ਨੇ ਸਾਡੇ ਬੱਚੇ ਜੀ, ਸਵੇਰ ਦੀ ਸੇਵਾ ਚੱਲ ਰਹੀ ਆ। ਹੁਣ ਇਹ ਪ੍ਰਸਾਦੇ ਛਕ ਰਹੇ ਨੇ, ਸਾਰੇ ਰਲ ਮਿਲ ਕੇ ਪ੍ਰਸਾਦੇ ਬਣਾ ਰਹੇ ਨੇ, ਛਕ ਰਹੇ ਨੇ। ਜਸਨ ਦੇਖੀ ਜਾਂਦੀ ਬੈਠੀ।
ਮਾਸੜ, ਇੱਥੇ ਫੜ ਕੇ ਰੱਖ, ਮੈਂ ਰੋਟੀ ਖਾ ਲਾ ਮੜੀ।
ਇੱਥੇ ਨਹੀਂ ਚੱਲ।
ਦੋ ਬੋਰੀਆਂ ਲੱਗੀਆਂ ਹੋਈਆਂ ਨੇ।
ਕਿੱਥੋਂ ਆਈ ਫੜਨੀ ਆ?
ਥੱਲੋਂ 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 ਐ ਫੜ ਕੇ ਰੱਖ ਲਾ।
ਆਈ
ਹਾਂ, ਬਸ ਉਧਰ ਦੇ ਆ ਗੇੜਾ, ਬਸ ਐ ਉੱਤੇ।
ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ
ਐ ਐ ਰੱਖ।
ਇੱਥੇ ਜੇ
ਹਾਂ।
ਤਰੱਕੀ ਬਖਸ਼ਣ ਮਾਤਾ ਰਾਣੀ।
ਇਧਰੋਂ ਲਿਆ ਮਾਮਾ ਸ਼ਰੇ ਤੋਂ ਫਿਰ ਹੁਣ।
ਸਾਰੇ ਲੰਗਰਾਂ ਦੇ ਵਿੱਚ ਬਾਈ ਕੇ ਪ੍ਰਸਾਦਾ ਜ਼ਰੂਰ ਛਕ ਕੇ ਜਾਣਾ, ਪ੍ਰਸਾਦੇ ਬਿਨਾਂ ਨਾ ਕੋਈ ਆ ਜਾਣਾ। ਬੇਨਤੀ ਹੈ, ਨਾ ਕੋਈ ਵਿਚਾਲੇ ਖੜੋ, ਨਾ ਕੋਈ ਵਿਚਾਲੇ ਬੈਠੋ, ਬਾਈ ਰਾਹਦਾਰੀ ਦੇ ਵਿੱਚ ਸਹੀ ਖੜੋ।
ਮੈਂ ਕਿਹਾ ਤੈਨੂੰ ਟੀਵੀਆਂ ਤੇ ਦੇਖਣਗੇ ਅੱਜ।
ਪੰਜਾਹ ਲੱਖ ਦਾ ਮੇਰੇ ਇੱਕ ਵੀਰ ਹੋਰ ਟੋਕੀ ਦੇ ਵਿੱਚ ਸੇਵਾ ਨਿਭਾਉਂਦਾ, ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਆਹ ਬਾਈ ਪਕੌੜਿਆਂ ਵਾਲੇ ਨੇ ਬਹੁਤ ਚਿਰ ਤੋਂ ਆਉਂਦੇ ਨੇਗੇ।
ਜੈ ਮਾਤਾ ਦੀ, ਜੈ ਮਾਤਾ ਦੀ। ਬਾਹਰਲੇ ਪਾਸੇ ਇੱਕ ਟੱਬ ਲੱਗਿਆ ਹੋਇਆ ਹੈ, ਇੱਕ ਟੋਕਰੀ ਹੈਗੀ, ਟੱਬ ਦੇ ਵਿੱਚ ਮਿੱਠੇ ਪ੍ਰਸਾਦੇ ਪਾਉਣੇ ਆ ਤੇ ਬੋਰੀਆਂ ਦੇ ਵਿੱਚ ਕਣਕ ਪਾਉਣੀ ਹੈ।
ਆਹ ਬਾਈ ਜੀ ਹੀਰੋ ਤੋਂ ਨੇ ਪਕੌੜਿਆਂ ਵਾਲੇ, ਇਹ ਵੀ ਪੰਦਰਾਂ ਸਾਲ ਤੋਂ ਆਉਂਦੇ ਨੇਗੇ। ਆਹ ਬਾਈ ਜਲੇਬੀਆਂ ਤੋਂ ਭੀਖੀ ਤੋਂ ਆਏ ਨੇ ਐਤਕੀ ਪਹਿਲੇ ਸਾਲ ਆ। ਪੂਰਾ ਟੈਂਟ ਵਿਖਾ ਰਿਹਾ ਤੁਹਾਡਾ ਉਹਨਾਂ ਨੂੰ। ਨਾ ਨਾ ਭੈਣ ਦਾ ਬਾਹਲੇ ਜਾ ਰਹੀ ਆ।
ਬਾਹਰਲੇ ਪਾਸੇ ਇੱਕ ਟੱਬ ਹੈ, ਦੋ ਬੋਰੀਆਂ ਨੇ, ਬੋਰੀਆਂ ਦੇ ਵਿੱਚ ਕਣਕ ਪਾ ਕੇ ਜਾਵੇ ਭੈਣ ਮੇਰੀਏ। ਟੱਬ ਦੇ ਵਿੱਚ ਮਿੱਠੇ ਪ੍ਰਸਾਦੇ, ਟੱਬ ਦੇ ਵਿੱਚ ਮਿੱਠੇ ਪ੍ਰਸਾਦੇ ਤੇ ਰੋਟੀਆਂ ਪਾ ਕੇ ਜਾਵੇ। ਬਾਹਰਲੇ ਪਾਸੇ ਇੱਕ ਟੋਕਰੀ ਲੱਗੀ ਹੋਈ ਆ, ਟੋਕਰੀ ਮਾਇਆ ਵਾਸਤੇ, ਮਾਇਆ ਦਾ ਦਾਨ ਜ਼ਰੂਰ ਕਰਕੇ ਜਾਵੇ। ਪੰਜਾਹ ਲੱਖ ਦਾ ਮੜੇ ਇੱਕ ਵੀਰ ਮੇਰਾ ਹੋਰ ਸੇਵਾ ਨਿਭਾਉਣਾ।
ਆਹੀ ਕੰਮ ਰਹਿ ਗਿਆ। ਮੈਂ ਕਿਹਾ ਦਿਖਾ ਦੀ ਉਹਨਾਂ ਨੂੰ, ਮਾਸਟਰ ਹੋਰਾਂ ਨੂੰ ਬਾਰੇ
ਭੈਣ ਮੇਰੀਏ, ਸੇਵਾ ਜ਼ਰੂਰ ਕਰਕੇ ਜਾਵੋ, ਸੇਵਾ ਜ਼ਰੂਰ ਕਰੋ ਜੀ।
ਸੇਵਾਦਾਰ ਤੇ ਉਹ ਵੀ ਉਹਦਾ ਕਮੇਟੀ ਦਾ। ਝੂਲੇ ਤੇ ਬੱਚਾ ਪਾਣੀ ਆਹ ਪੀ ਰਹੇ ਨੇਗੇ ਠੰਡੇ, ਦੇਖੋ
ਦਸ ਲੱਖ ਦਾ ਮੜੇ ਇੱਕ ਭੈਣ ਹੋਰ ਡਿਊਟੀ ਨਿਭਾ ਕੇ ਗਈ ਆ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਸਦਾ ਖੁਸ਼ ਰੱਖੇ।
ਬਾਹਰ ਤੇ ਛਿੱਟੀਆਂ।
ਮਾਤਾ ਰਾਣੀਆਂ ਚੜ੍ਹਦੀ ਕਲਾ ਰੱਖਣ, ਸਦਾ ਖੁਸ਼ ਰੱਖਣ। ਜੈ ਮਾਤਾ ਦੀ।
ਆਹ ਪਿੱਗੀ ਸਾਹਿਬ ਆ ਰਹੇ ਨੇ ਜੀ। ਆਹ ਪੁਰਾਣੇ ਦੋਸਤ ਨੇ ਆਪਣੇ ਕਾਲੇ ਸਿੰਘ ਹੋਰੀ, ਇਹ ਬਾਹਰੇ ਜਾ ਰਿਹਾ ਮਾਸਟਰ ਹੋਰਾਂ ਕੋਲੇ।
ਕੌਣ ਬੰਦਾ? ਅੱਛਾ।
ਆਹ ਬਾਈ ਜੀ ਨੇ ਆਪਣੇ ਭੀਖੀ ਤੋਂ ਆ ਰਹੇ ਸੀਗੇ ਪੰਦਰਾਂ ਸਾਲ ਤੋਂ ਸ਼ੁਰੂ ਮੇਲੀ ਕਰੀ। ਠੀਕ ਠਾਕ। ਆਹ ਬਾਈ ਜੀ ਛਪਾਲਾਂ ਤੋਂ ਨੇਗੇ, ਇਹ ਠੰਡੇ ਦੀ ਰੇਹੜੀ ਲਾ ਰਿਹਾ ਹੈਗਾ।
ਤੂੰ ਆਪਣੇ ਥਾਂ ਤੇ ਗੱਡੀ ਲਾ ਦੇ ਯਾਰ।
ਹਾਂ ਨਾ ਨਾ ਹੋਰ ਲਾਤੀ ਤੇਰੀ ਗੱਡੀ, ਤੂੰ ਮੜਾ ਸਦੇਹਾ ਆਉਣਾ ਦੀ ਐ ਕਰ, ਉਹਦੇ ਮੂਹਰੇ ਲਾ ਲਾ ਗੱਡੀ, ਉਹ ਮੋਟਰਸਾਈਕਲ ਉੱਪਰ ਲਵੇ ਕਰਾ ਦਾਂਗੇ।
ਹੋਰ ਯਾਰ, ਆਹ ਖੜੀ ਆ ਯਾਰ, ਉਹ ਮਾੜਾ ਮੋਟਾ ਕਹੋ ਯਾਰ। ਕਰਵਾ।
ਕਰਵਾਉਣਾ ਮੈਂ ਮਾੜਾ ਜਿਹਾ ਲਾਵਾਂ ਇਹਨਾਂ ਨੂੰ।
ਐਂ ਕਰ ਬਾਈ, ਤੂੰ ਮੋਟਰਸਾਈਕਲ ਇੱਧਰਲੇ ਪਾਸੇ ਲਾ ਦਾ, ਗੱਡੀ ਕੋਲ ਦੀ ਲੰਘਾ ਕੇ। ਇੱਧਰ ਕੁਛ ਨਹੀਂ ਹੁੰਦਾ, ਕੋਈ ਨਹੀਂ ਛੇੜਦਾ। ਗਾਹਾਂ ਰੱਖ ਜਾ ਬਲਾ। ਨਾ ਨਾ, ਉਹਦੇ ਕੋਲ ਉੱਥੇ ਲਾ ਦੂ ਬੇਬੇ, ਜਮਾ ਨਹੀਂ ਕੋਈ ਛੇੜਦਾ ਹੈਗਾ। ਆ ਬਾਬਾ ਜੀ ਪਿੰਡ ਪੰਧੇਰ ਤੋਂ।
ਆਈ ਫੇਰ ਵੀ ਸੋਹਰਾ ਦਾ ਬਖਸ਼ਾ ਹੁੰਦਾ ਹੀ ਆ ਮਾੜਾ ਮੋਟਾ। ਉਹ ਮੋਟਰਸਾਈਕਲ ਪਾਸੇ ਕਰਵਾ ਲਾਈਏ। ਭੈਣ ਨੇ ਮੈਂ ਆਖਿਆ ਮੈਂ ਤੈਨੂੰ ਪਾਉਂ ਬਹੁਤ, ਮੇਰਾ ਸਾਲਾ ਕੋਈ ਮੰਡੀ ਨਹੀਂ ਛੱਡਦਾ।
ਹੋਰ
ਮੈਂ ਗਲਤ ਗੱਲ ਆ ਯਾਰ। ਦੀਪ ਮਾਲਾ ਚ ਦੇਖ ਲਈ, ਦੀਪ ਮਾਲਾ ਚ ਉਹ ਮੋਟਰਸਾਈਕਲ ਤਿੰਨ ਕਰਵਾ ਦੇ ਕੁਛ ਆਪਾਂ ਹੁਣ ਇਹਨੂੰ ਇਹਨੂੰ ਮਿਲਾਉਣਾ। ਓਏ ਆਹ ਮੋਟਰਸਾਈਕਲ ਤਾਂ ਪਾਸੇ
ਆ ਲਵਾਈ ਯਾਰ ਓਏ, ਉਰੇ ਗੱਡੀ ਲਾਉਣੀ ਆ ਭਾਈ ਨੇ ਯਾਰ ਕੱਲ ਵੀ।
ਚੱਕ ਕੇ ਪਰਾਂ
ਸਪੀਕਰ ਨਹੀਂ ਓਏ, ਆ ਤਾਂ ਮੈਂ ਕਰਾਵਾਂਗਾ ਯਾਰ। ਆ ਲਾਈ ਯਾਰ ਬਈ, ਆ ਚੱਕ ਕੇ ਮੋਟਰਸਾਈਕਲ ਜਾਏ ਨੂੰ ਕਰੀ, ਉਰੇ ਲਾ ਤੂੰ ਗੱਡੀ, ਇਹਨੂੰ ਕੱਢ ਕੇ ਕਰਾਈ ਯਾਰ।
ਮੈਂ ਗੱਡੀ ਲਿਆਉਣਾ ਭਜਾ ਕੇ ਤੂੰ ਹਲੇ।
ਉਹ ਹਲੇ ਵਾ ਦੇ ਯਾਰ, ਇਹਨੇ ਕੱਲ ਵੀ ਲਾਈ ਤੇ ਕਿਰਾਇਆ ਦੇ ਲੈਣੇ ਵਿਚਾਰੇ ਨੇ, ਕੱਲ ਲਾਈ ਤੀ ਗੱਡੀ। ਹੋਰ ਇਹ ਤਾਂ ਇਹਦਾ ਫਿਰ ਮੈਂ ਬੰਗ ਰਹੇ ਜੂ। ਆ ਕਰਵਾਈ ਬਈ ਇੱਥੇ ਲਾ ਕੇ ਯਾਰ।
ਓਏ ਉੱਥੇ ਲੈ ਜਾ ਕੇ ਉੱਥੇ।
ਇੱਧਰ ਲਾਓ ਜੱਗੇ ਯਾਰ, ਰਾਹ ਚ ਉਰੇ ਜੂਸ ਵਾਲੀ ਗੱਡੀ ਲਵਾਉਣੀ ਆ। ਆ ਚਕਵਾ ਕੇ ਲਾਈ ਬਈ ਓਏ, ਮੈਨੂੰ ਫੜਾ ਕੇ ਨਹੀਂ ਯਾਰ, ਉਹ ਉੱਥੇ ਲਾ ਦੇ ਦੂਰੋਂ।
ਬੇਟੀ ਨਿਭਾ ਕੇ ਗਏ, ਪਰਮਾਤਮਾ ਚੜ੍ਹਦੀ ਕਲਾ ਰੱਖੇ।
ਇਹਦਾ ਮਾਸਟਰ ਨਹੀਂ ਦੇਖਣਗੇ, ਐਨ ਚੱਕ ਕੇ ਕਰਦੇ ਵੀਡੀਓ ਕੇ ਆਪਾਂ ਚੋਰੀ ਕਰਦੇ ਆ।
ਲੰਗਰਾਂ ਦੀ ਸੇਵਾ ਦੀ ਕੋਈ ਗਾਂਝਾ ਨਾ ਰਹਿ ਜਾਵੇ, ਸਾਡੀ ਸੇਵਾ ਦੀ ਕੋਈ ਗਾਂਝਾ ਨਾ ਰਹਿ ਜਾਵੇ, ਪੱਕਿਆਂ ਦੀ ਸੇਵਾ ਦੀ ਕੋਈ ਗਾਂਝਾ ਨਾ
ਅੱਜ ਕਹੀਂ ਬਾਬਾ ਇੱਕ ਆਹ ਸਾਈਕਲ ਚੱਕ ਦੇ।
ਸਮੂਹ ਸੇਵਾ ਕਰਕੇ ਜਾਵੇ। ਆ ਬਾਹਰਲੇ ਪਾਸੇ ਇੱਕ ਟੱਬ ਹੈਗਾ, ਦੋ ਬੋਰੀਆਂ
ਇੱਧਰ ਲਾ ਦੇ, ਕੋਈ ਨਾ ਇੱਧਰ ਲਾ ਦੇ।
ਮਿੱਠੇ ਪ੍ਰਸਾਦੇ ਪਾ ਕੇ ਜਾਵੋ।
ਓਏ ਸਾਈਕਲ ਦਾ ਵੀ ਲਾ ਦੇ।
ਬੋਰੀਆਂ ਲਾਈਆਂ ਹੋਈਆਂ ਨੇ, ਬੋਰੀਆਂ ਦੇ ਵਿੱਚ ਕਣਕ ਪਾ ਕੇ ਜਾਵੋ।
ਆ ਬਾਬਾ ਜੀ ਆ ਗਏ, ਕਿਹੜਾ ਸਿੰਘ ਜੀ ਜੱਸੜਵਾਲ ਤੋਂ। ਹਾਂ ਦੁਬਾਰੇ ਕਹਿੰਦਾ ਹੁਣ ਉਹ ਖਾਊਂਗਾ ਕਿ ਪਰੌਂਠੇ ਦਹੀਂ ਨਾਲ।
ਦਸ ਪੰਦਰਾਂ ਮਿੰਟ ਸੇਵਾ ਕਰਾ ਕੇ ਆਓ, ਦਸ ਪੰਦਰਾਂ ਮਿੰਟ ਸੇਵਾ ਕਰਾ ਦਿਓ। ਦੂਰੋਂ ਆਈਆਂ, ਨੇੜੋਂ ਆਈਆਂ ਸੰਗਤਾਂ ਨੂੰ ਬੇਨਤੀ ਹੈ, ਦਸ ਪੰਦਰਾਂ ਮਿੰਟ ਅੰਦਰ ਸੇਵਾ ਜ਼ਰੂਰ ਕਰਾ ਕੇ ਜਾਵੋ ਜੀ ਪ੍ਰਸਾਦਾਂ ਨੂੰ।
ਕਿਵੇਂ?
ਮਾਤਾ ਰਾਣੀ ਤੁਹਾਡੇ ਮਨਾਂ ਦੀਆਂ ਕਾਮਨਾ ਪੂਰੀਆਂ ਕਰਨ।
ਇੱਧਰ ਲਾ ਦੋ ਚੱਕ ਕੇ ਜਰਾ।
ਪੰਜਾਹ ਲੱਖ ਦਾ ਮੇਰੇ ਇੱਕ ਮੇਰਾ ਵੀਰ ਹੋਰ ਬੇਟੀ ਨਿਭਾ ਕੇ ਗਿਆ।
ਕਿਵੇਂ ਉਹ ਤੁਸੀਂ ਯਾਰ ਉਹ ਕਰਦੇ ਧੱਕਾ ਕਰਦੇ ਉਹ ਬਾਈ ਕੱਲ ਤੀ ਉਰੇ ਯਾਰ, ਫਿਰ ਉਹ ਅਗਲਾ ਕਹਿੰਦਾ ਉਹ ਨਾ ਨਾ ਕੱਲ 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 ਪੀਤੀ। ਹਾਂ, ਫਿਰ ਉਹ ਥਾਂ ਦਾ ਉਹਦਾ ਰੱਖਣਾ ਪਊ ਨਾ, ਗੱਡੀ ਨਹੀਂ ਤੀ ਆਇਆ ਯਾਰ ਹੋਇਆ। ਕੋਈ ਨਾ, ਹੁਣ ਤੁਹਾਨੂੰ ਅਸੀਂ ਕੁਛ ਨਹੀਂ ਕਹਿੰਦੇ ਤਾਂ। ਹੋਰ ਆਏ ਬੰਦਾ ਕੱਲ ਦਾ ਤੀ ਜਦੋਂ ਐ ਬਿੱਕੂ ਤਾਂ ਸਾਰਾ ਸਮਾਨ ਤੁਹਾਡੇ ਹੀ, ਅਸੀਂ ਤਾਂ ਕਿ ਤੁਹਾਡੀ ਸੇਵਾ ਕਰ ਦਿਆਂਗੇ। ਨਹੀਂ, ਨਾਲ ਨਹੀਂ ਲੱਗਦੀ। ਚੱਲ ਚੱਲ ਚੱਲ।
ਲੰਘ ਕੇ ਗੋਰੇ ਮਰ ਗਿਆ ਓਏ।
ਹਾਂ ਓਏ ਮੜੀ ਕਹਾਂ ਕਰ ਖੜਾ ਹੋਰ ਆ ਜਾਣ ਦੇ।
ਪਹੁੰਚੇ ਹੋਏ ਆ, ਦੇਖਦੇ ਗੋਬਿੰਦਰ ਸਿੰਘ।
ਚੱਲ ਬਸ ਸਿੱਧੇ ਕਰ ਲੈ ਟਾਇਰ 'ਚ, ਬਸ ਐਂ ਲਾ ਲਾ, ਮੜੀ ਮੂੰਹ ਨੂੰ ਕਰਕੇ ਬੈ ਕਰ ਲਈ। ਆਦਾ ਮੋਟਰਸਾਈਕਲ ਖਿੱਚ ਲਿਆ ਬਾਈ ਨੇ। ਗੱਡੀ ਇਹ ਕੱਢਣਾ ਦਾ ਉਹ ਚਕਾਈ ਯੂਪੀ ਵਾਲਿਆ ਆ, ਚਕਾਈ ਬਾਈ ਨਾਲ ਮੋਟਰਸਾਈਕਲ ਇੱਧਰ ਨੂੰ ਕਰਨਾ, ਗੱਡੀ ਲਵਾਉਣੀ ਜਰਾ। ਹਾਂ, ਉਧਰ ਉਧਰ ਲਾ ਦੇ ਮੋਟਰਸਾਈਕਲ ਨੂੰ, ਕੁਛ ਨਹੀਂ ਹੁੰਦਾ। ਲੈ ਓਏ, ਉਹਦੀ ਬਣਾ ਦੇ, ਉਹ ਘੁੰਮ ਜਾਂਦੀ।
ਚੰਗਾ।